ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋਗੇ ਐਗਰੀਕਲਚਰ ਦੇ ਕਈ ਇੰਪਲੀਮੈਂਟ ਵਿਕਾਊ ਨੇਗੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਚਾਰ ਵਾਲੀ ਮਸ਼ੀਨ ਆ, ਚਾਰ ਲਾਈਨਾਂ ਵਾਲੀ, KS ਦੀ ਟਰੈਕਟਰ ਵਾਲੀ ਕੰਬਾਈਨ ਆ ਜੀ, ਠੀਕ ਹੈ ਜੀ। Kartar Combine ਆ, New Deve Combine ਆ, ਸਵਰਾਜ ਦਾ 855 ਟਰੈਕਟਰ, National Combine ਆ ਜੀ, ਠੀਕ ਹੈ ਜੀ। ਇਹਨਾਂ ਸਾਰੀਆਂ ਕੰਬਾਈਨਾਂ ਬਾਰੇ ਪੂਰੀ ਜਾਣਕਾਰੀ ਲੈਣ ਵਾਸਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਤੁਹਾਨੂੰ ਸਾਰਿਆਂ ਦੇ ਨੰਬਰ ਮਿਲ ਜਾਣਗੇ, ਰੇਟਾਂ ਬਾਰੇ ਜਾਣਕਾਰੀ ਮਿਲ ਜੂਗੀ, ਕੰਡੀਸ਼ਨਾਂ ਦੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਨੰਬਰ ਵਗੈਰਾ ਸਾਰੇ ਤੁਹਾਨੂੰ ਮਿਲ ਜਾਣਗੇ ਡਿਸਕ੍ਰਿਪਸ਼ਨ ਦੇ ਵਿੱਚੋਂ ਬਾਈ ਹੋਰਾਂ ਦੇ, ਜਿਵੇਂ ਵੀ ਹੋਣਗੇ ਸਾਰੀ ਕੰਡੀਸ਼ਨ ਤੁਹਾਨੂੰ ਪਤਾ ਲੱਗ ਜੂਗੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖੋਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਦੇਖ ਸਕਦੇ ਹੋ ਨੈਸ਼ਨਲ ਕੰਬਾਈਨ ਵਗੈਰਾ ਸਾਰੇ ਇੰਪਲੀਮੈਂਟ ਇਹ ਵਿਕਾਊ ਨੇ ਅਤੇ ਵਧੀਆ ਕੰਡੀਸ਼ਨ 'ਚ ਨੇ ਜੀ, ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਚਾਰ ਲਾਈਨਾਂ ਵਾਲੀ ਇਹ ਚਾਰ ਵਾਲੀ ਮਸ਼ੀਨ ਵਿਕਾਊ ਹੈਗੀ, 2024 ਮਾਡਲ ਆ, ਬਹੁਤ ਘੱਟ ਚੱਲੀ ਹੋਈ ਆ, ਟਰੈਕਟਰ ਸਮੇਤ ਵਿਕਾਊ ਹੈਗੀ, ਠੀਕ ਹੈ ਜੀ। ਅਤੇ ਦੋ ਬੈੱਡ ਨੇਗੇ। ਬਾਕੀ ਇਸ ਮਸ਼ੀਨ ਬਾਰੇ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਆ, ਮਸ਼ੀਨ ਅਤੇ ਟਰੈਕਟਰ ਬਾਰੇ ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ, ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਰੇਟ ਵਗੈਰਾ ਦੀ ਹੋਰ ਵੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਡਿਸਕ੍ਰਿਪਸ਼ਨ 'ਚੋਂ ਨੰਬਰ ਲੈ ਕੇ ਬਾਈ ਹੋਰਾਂ ਨਾਲ ਗੱਲ ਕਰ ਸਕਦੇ ਹੋ। ਚਾਰ ਲਾਈਨਾਂ ਕੱਟਦੀ ਹੈ ਇੱਕ ਵਾਰ 'ਚ ਮਸ਼ੀਨ ਇਹ, ਠੀਕ ਹੈ ਜੀ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜ੍ਹੀ ਹੈ, ਚੈੱਕ ਕਰ ਸਕਦੇ ਹੋ ਕੰਡੀਸ਼ਨ, ਬਹੁਤ ਘੱਟ ਚੱਲੀ ਹੋਈ ਆ, 2024 ਮਾਡਲ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਨਾਲ ਵਿਕਾਊ ਹੈਗਾ, 4x4 tractor ਆ, ਉਹ ਵੀ ਦੇਖ ਸਕਦੇ ਹੋ ਤੁਸੀਂ। ਟਰੈਕਟਰ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ। ਵੀ ਪੂਰੇ ਸੈੱਟ ਦੀ ਜਾਣਕਾਰੀ ਲਈ ਰੇਟ ਵਾਸਤੇ ਤੁਸੀਂ ਬਾਈ ਹੋਰਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ ਹੋ, ਰੇਟ ਵਗੈਰਾ ਦੀ ਗੱਲਬਾਤ ਸਾਰੀ ਫੋਨ 'ਤੇ ਹੋਊਗੀ। ਅੱਗੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਇਸ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਆ ਜੀ, 2014 ਮਾਡਲ ਆ, ਦੇਖ ਸਕਦੇ ਹੋ ਬਠਿੰਡਾ ਏਰੀਆ ਹੈਗਾ ਬਾਈ ਹੋਰਾਂ ਦਾ। ਐਲੀਵੇਟਰ ਵਗੈਰਾ ਵਧੀਆ ਸਾਫ਼ ਆ, ਰੰਗ ਪੇਂਟ ਦੀ ਓਕੇ ਹੈਗੀ, ਸਾਰੀਆਂ ਪੁਲੀਆਂ ਵਗੈਰਾ, ਬੈਲਟਾਂ, ਬਰਮ ਬਾਡੀ, ਪੱਖਾ ਦੇਖ ਸਕਦੇ ਹੋ ਵਧੀਆ ਸਾਫ਼ ਪਿਆ ਹੈਗਾ। ਬਠਿੰਡਾ ਬਾਈ ਹੋਰਾਂ ਦਾ ਏਰੀਆ ਹੈਗਾ, 14 ਮਾਡਲ ਮਸ਼ੀਨ ਆ। ਐਲੀਵੇਟਰ ਵਗੈਰਾ, ਚੇਂਜਰ, ਪੁਲੀਆਂ ਵਗੈਰਾ ਸਾਰੀਆਂ ਵਧੀਆ ਸਾਫ਼ ਪਈਆਂ ਨੇਗੀਆਂ। ਬਾਕੀ ਰੰਗ ਪੇਂਟ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਮਸ਼ੀਨ ਦਾ ਵਧੀਆ ਪਿਆ ਹੈਗਾ। ਮਸ਼ੀਨ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ, ਗੱਲਬਾਤ ਕਰਨਾ ਚਾਹੁੰਦੇ ਹੋ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂ, ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਫੋਨ 'ਤੇ, ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਆ। ਬਾਕੀ ਆਊਟਰ ਪਾਈਪ ਦੇਖ ਸਕਦੇ ਹੋਗੇ, ਠੀਕ ਹੈ ਜੀ। ਪੂਛ ਵਗੈਰਾ ਸਾਰੀ ਵਧੀਆ ਸਾਫ਼ ਪਈ ਆ, ਰੰਗ ਪੇਂਟ ਮਸ਼ੀਨ ਦਾ ਵਧੀਆ ਓਕੇ ਪਿਆ ਹੈਗਾ। ਫੀਡਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਫੀਡਰ ਪੱਟੀਆਂ ਚੈਨਾਂ ਵਗੈਰਾ ਵਧੀਆ ਸਾਫ਼ ਪਈਆਂ ਨੇ।
ਠੀਕ ਹੈ ਜੀ, ਸਾਰੀ ਮਸ਼ੀਨ ਬਿਲਕੁਲ ਓਕੇ ਕੰਡੀਸ਼ਨ 'ਚ। ਅੱਗੇ ਤੁਸੀਂ ਕਟਰ ਦੇਖ ਸਕਦੇ ਹੋ, ਪੰਜ ਪਾਈਪਾਂ ਵਾਲੀ ਰੀਲ ਆ ਮਸ਼ੀਨ ਦੀ। ਔਗਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਰੀਲ ਵਗੈਰਾ ਮਸ਼ੀਨ ਦੀ ਵਧੀਆ ਸਾਫ਼ ਪਈ ਆ। ਠੀਕ ਹੈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਟਰੇ ਵਗੈਰਾ ਕਟਰ ਦੀ ਵਧੀਆ ਸਾਫ਼ ਪਈ ਆ, ਟਾਇਰਾਂ ਦੀ ਕੰਡੀਸ਼ਨ ਓਕੇ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ ਬਿਲਕੁਲ ਓਰੀਜਨਲ ਕੰਡੀਸ਼ਨ 'ਚ ਖੜੀ ਆ। ਬਾਕੀ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਆ। ਔਗਰ ਵਗੈਰਾ ਸਾਰਾ ਚੈੱਕ ਕਰ ਸਕਦੇ ਹੋ। ਬਠਿੰਡਾ ਏਰੀਆ ਹੈਗਾ ਬਾਈ ਹੋਰਾਂ ਦਾ ਤੇ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਅੱਗੇ ਦੇਖ ਸਕਦੇ ਹੋ 2015 ਮਾਡਲ Kartar Combine ਵਿਕਾਊ ਹੈ ਜੀ। ਵਧੀਆ ਕੰਡੀਸ਼ਨ 'ਚ ਮਸ਼ੀਨ ਆ। ਫੀਡਰ ਦੀ, ਟਾਇਰਾਂ ਦੀ ਕੰਡੀਸ਼ਨ, ਕੈਬਨ ਬੰਪਰ ਤੁਸੀਂ ਚੈੱਕ ਕਰ ਸਕਦੇ ਹੋ। ਸਾਈਡਾਂ ਤੋਂ ਦੇਖ ਸਕਦੇ ਹੋ, ਸੀੜਾਂ ਬਿਲਕੁਲ ਸਾਫ਼ ਆ, ਆਊਟਰ ਪਾਈਪ ਬਿਲਕੁਲ ਸਾਫ਼ ਆ, ਰੰਗ ਪੇਂਟ ਦੀ ਬਿਲਕੁਲ ਓਰੀਜਨਲ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਪਈ ਹੈਗੀ। ਠੀਕ ਹੈ ਜੀ, ਬਠਿੰਡਾ ਬਾਈ ਹੋਰਾਂ ਦਾ ਏਰੀਆ ਹੈਗਾ ਤੇ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਆ। ਆਊਟਰ ਪਾਈਪ, ਟੂਲ ਬਾਕਸ, ਬਰਮ ਬਾਡੀ ਪੱਖਾ ਵਗੈਰਾ ਸਾਰਾ ਦੇਖ ਸਕਦੇ ਹੋ। ਕਟਰ ਦੀ ਕੰਡੀਸ਼ਨ ਵੀ ਵਧੀਆ ਸਾਫ਼ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ ਕਟਰ ਵਗੈਰਾ ਮਸ਼ੀਨ ਦਾ ਬਿਲਕੁਲ ਓਰੀਜਨਲ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਬਾਕੀ ਤੁਸੀਂ ਸਾਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਮਸ਼ੀਨ ਦੀ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ, ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਅੱਗੇ ਦੇਖ ਸਕਦੇ ਹੋ ਬਾਈ National Combine ਵਿਕਾਊ ਹੈਗੀ। ਦੇਖ ਸਕਦੇ ਹੋ ਕੰਡੀਸ਼ਨ ਵਧੀਆ ਸਾਫ਼ ਆ ਮਸ਼ੀਨ ਦੀ। 15 ਮਾਡਲ ਮਸ਼ੀਨ ਆ, ਲਾਲ ਹੀਨੋ ਇੰਜਨ ਆ ਮਸ਼ੀਨ ਦਾ, ਡਿਸਪੋਜ਼ਲ ਬੁਢਲਾਡੇ ਖੜੀ ਹੈਗੀ ਮਸ਼ੀਨ। ਫੀਡਰ, ਫੱਟੀਆਂ, ਚੈਨਾਂ ਵਗੈਰਾ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਵਧੀਆ ਸਾਫ਼ ਹੈਗੀ। ਬਾਈ ਕੋਲ ਸਵਰਾਜ ਟਰੈਕਟਰ ਵੀ ਵਿਕਾਊ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਪਈ ਹੈਗੀ। ਠੀਕ ਹੈ ਜੀ, ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਕਟਰ ਦੀ ਕੰਡੀਸ਼ਨ ਵਧੀਆ ਸਾਫ਼ ਹੈਗੀ। ਐਲੀਵੇਟਰ ਵਗੈਰਾ, ਡੀਜ਼ਲ ਟੈਂਕ, ਏਅਰ ਟੈਂਕ ਸਾਰੇ ਸਾਫ਼ ਆ। ਮਸ਼ੀਨ ਦੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। 15 ਮਾਡਲ ਮਸ਼ੀਨ ਆ। ਚੇਂਜਰ ਫਲੈਟ ਵਗੈਰਾ ਦੇਖ ਸਕਦੇ ਹੋ, ਬਰਮ ਬਾਡੀ ਪੱਖਾ ਦੇਖ ਸਕਦੇ ਹੋ। ਮਸ਼ੀਨ ਦੀਆਂ ਸਾਰੀਆਂ ਪੁਲੀਆਂ ਦੀ, ਬੈਲਟਾਂ ਦੀ, ਚੈਨਾਂ ਦੀ ਕੰਡੀਸ਼ਨ ਵਧੀਆ ਹੈਗੀ। ਸਾਈਡਾਂ ਤੋਂ ਪੂਛ ਬਿਲਕੁਲ ਸਾਫ਼ ਆ, ਰੰਗ ਪੇਂਟ ਚੈੱਕ ਕਰ ਸਕਦੇ ਹੋ, ਸਾਰੀ ਮਸ਼ੀਨ ਦਾ ਰੰਗ ਪੇਂਟ ਵਧੀਆ ਪਿਆ ਹੈਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਬਾਕੀ ਨੰਬਰ ਤੁਹਾਨੂੰ ਬਾਈ ਦਾ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਅੱਗੇ ਦੇਖ ਸਕਦੇ ਹੋ ਸਵਰਾਜ 855 ਐਫ ਟਰੈਕਟਰ ਵਿਕਾਊ ਆ, ਬਿਲਕੁਲ ਸ਼ੋਰੂਮ ਕੰਡੀਸ਼ਨ 'ਚ ਆ। ਨੇੜੇ ਤੋਂ ਕੰਡੀਸ਼ਨ ਦੇਖ ਸਕਦੇ ਹੋ, 2020 ਮਾਡਲ ਟਰੈਕਟਰ, 75 ਪੈਸੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਿਆ ਹੈਗਾ। ਇਹ ਵੀ ਬਾਈ ਕੋਲੇ ਬੁਢਲਾਡੇ ਖੜ੍ਹਾ ਹੈਗਾ। ਠੀਕ ਹੈ ਜੀ, ਜ਼ਿਆਦਾ ਜਾਣਕਾਰੀ ਲਈ, ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਆ, ਨੰਬਰ ਡਿਸਕ੍ਰਿਪਸ਼ਨ 'ਚੋਂ ਲੈ ਕੇ ਬਾਈ ਨੂੰ ਤੁਸੀਂ ਫੋਨ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਗੱਲਬਾਤ ਕਰਨੀ ਆ। ਬਾਈ ਕੋਲ ਇੱਕ National Combine ਖੜ੍ਹੀ ਆ ਵਿਕਾਊ ਜੀ ਤੇ ਇੱਕ ਇਹ ਸਵਰਾਜ 855 ਟਰੈਕਟਰ ਖੜ੍ਹਾ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਬਾਕੀ ਵੀਡੀਓ ਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਚੈੱਕ ਕਰ ਸਕਦੇ ਹੋ, ਇੰਜਨ, ਗੇਅਰ ਲਿਫਟ ਵਗੈਰਾ ਦਾ ਸਾਰਾ ਟਰੈਕਟਰ ਓਕੇ, ਚਲਾ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਠੀਕ ਹੈ ਜੀ। 6,10,000 ਦੀ ਡਿਮਾਂਡ ਆ ਬਾਈ ਦੀ। ਬਾਕੀ ਟਾਇਰ ਵਗੈਰਾ ਦੇਖ ਸਕਦੇ ਹੋ, 75 ਪੈਸੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਛੋਟੇ ਟਾਇਰ, ਵੱਡੇ ਟਾਇਰ ਵਧੀਆ ਸਾਫ਼ ਪਏ ਆ, ਰਿਮ ਵਗੈਰਾ ਵਧੀਆ ਸਾਫ਼ ਪਏ ਨੇ। 6,10,000 ਦੀ ਬਾਈ ਦੀ ਡਿਮਾਂਡ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਅੱਗੇ ਦੇਖ ਸਕਦੇ ਹੋ, ਸਟੈਂਡਰਡ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਆ, ਟਰੈਕਟਰ ਸਮੇਤ। ਸੋਨਾਲੀਕਾ ਟਰੈਕਟਰ ਆ ਜੀ ਤੇ ਸਟੈਂਡਰਡ ਦੀ ਟਰੈਕਟਰ ਵਾਲੀ ਕੰਬਾਈਨ। ਕੰਬਾਈਨ ਹੈਗੀ ਆ 2008 ਮਾਡਲ ਤੇ ਟਰੈਕਟਰ ਹੈਗਾ 2016 ਮਾਡਲ। ਸਾਰਾ ਸੈੱਟ ਵਧੀਆ ਕੰਡੀਸ਼ਨ 'ਚ ਆ। ਵੈਸਟ ਬੰਗਾਲ ਦਾ ਨੰਬਰ ਹੈ ਜੀ, NOC ਹੈ ਨਹੀਂ, ਕਾਪੀ ਤੁਹਾਨੂੰ ਮਿਲ ਜੂ। 5,60,000 ਦਾ ਸਾਰਾ ਸੈੱਟ ਮਿਲ ਜੂਗਾ ਜੀ, ਜੇ ਕਿਸੇ ਭਰਾ ਨੇ ਲੈਣਾ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂ ਬਾਈ ਦਾ, ਉੱਥੋਂ ਨੰਬਰ ਲੈ ਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਆ। ਸਾਰੀ ਮਸ਼ੀਨ ਵਧੀਆ ਓਕੇ ਕੰਡੀਸ਼ਨ 'ਚ ਆ। ਪਿਛਲੀ ਸਾਈਡ ਤੋਂ ਹਿੱਸਾ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਵਗੈਰਾ ਵਧੀਆ ਸਾਫ਼ ਆ, ਰੰਗ ਪੇਂਟ ਦੇਖ ਸਕਦੇ ਹੋ। ਵੈਸਟ ਬੰਗਾਲ ਦਾ ਨੰਬਰ ਹੈਗਾ ਜੀ, NOC ਹੈ ਨਹੀਂ, ਕਾਪੀ ਤੁਹਾਨੂੰ ਮਿਲ ਜੂ ਜੀ। ਬਾਕੀ ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚੋਂ ਮਿਲ ਜੂ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਅੱਗੇ New Deve Combine ਵਿਕਾਊ ਆ ਗਈ, ਉਹ ਵੀ ਦੇਖ ਸਕਦੇ ਹੋ, 2022 ਮਾਡਲ ਆ। ਸੀਟਾਂ ਵਗੈਰਾ ਸਾਫ਼ ਆ, ਐਲੀਵੇਟਰ ਸਾਫ਼ ਆ, ਡੀਜ਼ਲ ਟੈਂਕ ਚੈੱਕ ਕਰ ਸਕਦੇ ਹੋਗੇ। ਹਰਿਆਣਾ ਏਰੀਆ ਹੈਗਾ ਜਿੱਥੇ ਮਸ਼ੀਨ ਖੜੀ ਆ। ਅਸ਼ੋਕਾ ਲੇਲੈਂਡ ਦਾ ਡਿਸਪੋਜ਼ਲ ਇੰਜਨ ਆ ਮਸ਼ੀਨ ਤੇ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਸਾਰਾ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਬਾਕੀ ਜੇ ਮਸ਼ੀਨ ਬਾਰੇ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਆ, ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਟਾਇਰ ਵਗੈਰਾ, ਐਲੀਵੇਟਰ ਵਗੈਰਾ ਸਾਰੇ ਵਧੀਆ ਸਾਫ਼ ਆ। ਸਾਰੀ ਮਸ਼ੀਨ ਰੰਗ ਪੇਂਟ ਦੀ ਬਿਲਕੁਲ ਓਕੇ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।